ਤੇਜ਼ ਰਫਤਾਰ ਕਾਰ ਨੇ ਦੀਨਾਨਗਰ ਥਾਣਾ ਨੇੜੇ ਦੋ ਮਹਿਲਾਵਾਂ ਨੂੰ ਲਿਆ ਆਪਣੀ ਲਪੇਟ 'ਚ, ਬਾਅਦ ਵਿੱਚ ਖੜੀ ਮਾਰੂਤੀ ਗੱਡੀ ਨੂੰ ਮਾਰੀ ਟੱਕਰ। ਇੱਕ ਮਹਿਲਾ ਦੀ ਹੋਈ ਮੌਤ ਅਤੇ ਦੋ ਮਹਿਲਾਵਾਂ ਸਮੇਤ ਇੱਕ ਨੌਜਵਾਨ ਹੋਇਆ ਗੰਭੀਰ ਜ਼ਖਮੀ। ਦੀਨਾਨਗਰ ਨੈਸ਼ਨਲ ਹਾਈਵੇ ਤੇ ਦੀਨਾਨਗਰ ਪੁਲਿਸ ਸਟੇਸ਼ਨ ਦੇ ਥੋੜ੍ਹੀ ਹੀ ਦੂਰੀ ਤੇ ਇੱਕ ਕਰੇਟਾ ਕਾਰ ਨੌਜਵਾਨਾਂ ਵੱਲੋਂ ਪਹਿਲਾਂ ਸੜਕ ਤੇ ਜਾ ਰਹੀਆਂ ਦੋ ਮਹਿਲਾਵਾਂ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਅਤੇ ਉਸ ਤੋਂ ਬਾਅਦ ਇੱਕ ਪ੍ਰਾਈਵੇਟ ਕਾਲਜ ਦੇ ਨੇੜੇ ਖੜੀ ਮਾਰੂਤੀ ਕਾਰ ਨੂੰ ਆਪਣੀ ਲਪੇਟ ਵਿੱਚ ਲੈਣ ਦੀ ਖਬਰ ਮਿਲੀ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਥਾਣਾ ਮੁਖੀ ਦੀਨਾਨਗਰ ਨੇ ਦੱਸਿਆ ਕਿ ਇੱਕ ਕਰੇਟਾ ਕਾਰ ਵਿੱਚ ਸਵਾਰ ਨੌਜਵਾਨਾਂ ਵੱਲੋਂ ਪਹਿਲਾਂ ਸੜਕ ਦੇ ਕਿਨਾਰੇ ਜਾ ਰਹੀਆਂ ਦੋ ਮਹਿਲਾਵਾਂ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕੀਤਾ ਅਤੇ ਬਾਅਦ ਵਿੱਚ ਖੜੀ ਮਾਰੂਤੀ ਕਾਰ ਵਿੱਚ ਟੱਕਰ ਮਾਰ ਦਿੱਤੀ। ਕਾਰ ਵਿੱਚ ਇੱਕ ਮਹਿਲਾ ਅਤੇ ਇੱਕ ਨੌਜਵਾਨ ਬੈਠੇ ਸਨ, ਕਿਸੇ ਦੀ ਉਡੀਕ ਕਰ ਰਹੇ ਸਨ ਤੇ ਟੱਕਰ ਇੰਨੀ ਭਿਆਨਕ ਸੀ ਕਿ ਮਾਰੂਤੀ ਕਾਰ ਦੇ ਪਰਛੜੇ ਉੱਡ ਗਏ ਅਤੇ ਕਰੇਟਾ ਗੱਡੀ ਦੇ ਏਅਰ ਬੈਗ ਖੁੱਲ੍ਹਣ ਕਾਰਨ ਗੱਡੀ ਸਵਾਰ ਨੌਜਵਾਨਾਂ ਦਾ ਹੋਇਆ ਬਚਾਓ। ਘਟਨਾ ਦੀ ਸੂਚਨਾ ਮਿਲਦੇ ਹੀ ਦੀਨਾਨਗਰ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿੱਚ ਇਲਾਜ ਲਈ ਲਿਆਂਦਾ ਗਿਆ ਅਤੇ ਮਾਰੂਤੀ ਕਾਰ ਵਿੱਚ ਸਵਾਰ ਇੱਕ ਨੌਜਵਾਨ, ਜੋ ਕਿ ਇੱਕ ਫੌਜ ਦਾ ਜਵਾਨ ਹੋਣ ਕਾਰਨ ਉਸ ਨੂੰ ਪਠਾਨਕੋਟ ਦੇ ਮਿਲਟਰੀ ਹਸਪਤਾਲ ਵਿੱਚ ਇਲਾਜ ਲਈ ਭੇਜਿਆ ਗਿਆ। ਜਾਣਕਾਰੀ ਅਨੁਸਾਰ ਇਹ ਗੱਲ ਸਾਹਮਣੇ ਆਈ ਹੈ ਕਿ ਮਾਰੂਤੀ ਕਾਰ ਵਿੱਚ ਇੱਕ ਔਰਤ ਸੀ, ਉਸ ਦੀ ਜੀਭ ਅੱਧੀ ਅੱਧ ਵਿੱਚੋਂ ਕੱਟਣ ਦੀ ਖਬਰ ਸਾਹਮਣੇ ਆਈ ਆ ਰਹੀ ਹੈ।
ਕਿ ਇੱਕ ਕਰੇਟਾ ਗੱਡੀ ਸੀਗੀ ਜਿਹਨੂੰ ਨੌਜਵਾਨ ਚਲਾ ਰਹੇ ਸੀਗੇ ਤੇ ਇਸ ਗੱਡੀ ਨੇ ਪਹਿਲਾਂ ਅ, ਦੋ ਲੜਕੀਆਂ ਜਿਹੜੀਆਂ ਕਹਿੰਦੇ ਥਾਣੇ ਦੇ ਸਾਹਮਣੇ ਜੋ ਪੈਦਲ ਜਾ ਰਹੀਆਂ ਸੀਗੀਆਂ, ਉਹਨਾਂ ਨੂੰ ਹਿੱਟ ਕੀਤਾ। ਬਾਅਦ ਵਿੱਚ ਇਸੇ ਗੱਡੀ ਨੇ ਐਸਐਸਐਮ ਕਾਲਜ ਦੀਨਾਨਗਰ ਦੇ ਸਾਹਮਣੇ ਜੋ ਬੈਰੀਕੇਡਸ ਲੱਗੇ ਸੀਗੇ, ਉੱਥੇ ਇੱਕ ਗੱਡੀ ਸੀ ਅੱਠ ਸੌ ਮਾਰੂਤੀ, ਅ, ਉਹਨੂੰ ਹਿੱਟ ਕੀਤਾ। ਇਸ ਤਰ੍ਹਾਂ ਟੋਟਲ ਚਾਰ ਜਿਹੜੇ ਬੰਦੇ ਇਸ ਗੱਡੀ ਦੇ ਜਿਹੜਾ ਚਾਲਕ ਦੁਆਰਾ ਰੈਸ਼ ਡਰਾਈਵਿੰਗ ਕਰਦੇ ਹੋਏ ਇੰਜਰਡ ਕੀਤੇ ਗਏ ਸੀ।
ਤੇ ਜੋ ਚਾਰਾਂ ਜਿਹੜੇ ਇੰਜਰਡ ਵਿਅਕਤੀ ਨੇ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਤੇ ਜਿਹੜੇ ਮੌਕੇ ਤੇ ਦੋ ਲੜਕੀਆਂ ਨੂੰ ਕਾਬੂ ਕੀਤਾ ਤੇ ਜੋ ਇਹਦੇ ਪਰਿਜਨ ਨੇ ਇੰਜਰਡ ਬੰਦਿਆਂ ਦੇ, ਉਹਦੇ ਸਟੇਟਮੈਂਟ ਰਿਕਾਰਡ ਕੀਤੀਆਂ ਜਾ ਰਹੀਆਂ ਨੇ ਤੇ ਮੁਤਾਬਕ ਸਟੇਟਮੈਂਟ ਤੇ ਜੋ ਇਹਦੇ ਇੰਜਰੀਜ਼ ਨੇ, ਉਸ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਗੱਲ ਕੀਤੀ ਜਾਵੇ ਤਾਂ ਟੋਟਲ ਕਿੰਨੇ ਸਵਾਰ ਸੀ ਗੱਡੀ ਤੇ ਨੌਜਵਾਨ, ਜਿਨ੍ਹਾਂ ਵੱਲੋਂ ਐਕਸੀਡੈਂਟ ਨੂੰ ਅੰਜਾਮ ਦਿੱਤਾ ਗਿਆ?
ਮੌਕੇ ਤੇ ਦੋ ਲੜਕੇ ਸਾਨੂੰ ਮਿਲੇ ਨੇ ਤੇ ਬਾਕੀ ਇੱਕ ਲੜਕਾ ਹੋਰ ਨਾਲ ਸੀਗਾ, ਤਿੰਨ ਲੜਕੇ ਜੋ ਗੱਡੀ ਵਿੱਚ ਸਵਾਰ ਸੀਗੇ।
ਜਿਹੜੇ ਪੇਸ਼ੈਂਟ ਨੇ, ਕਿੱਥੇ ਕਿੱਥੇ ਇਲਾਜ ਚੱਲ ਰਿਹਾ ਜੀ ਉਹਨਾਂ ਦਾ?
ਟੋਟਲ ਚਾਰ ਜਿਹੜੇ ਇੰਜਰਡ ਪੇਸ਼ੈਂਟ ਨੇ, ਇਹਦੇ ਵਿੱਚੋਂ ਦੋ ਪੇਸ਼ੈਂਟ ਜਿਹੜੇ ਹੈਗੇ ਨੇ, ਉਹਦਾ ਐਮਐਚ ਹੈਗਾ ਤੇ ਅ, ਉੱਥੇ ਇਲਾਜ ਚੱਲਦਾ ਰਿਹਾ ਪਠਾਨਕੋਟ। ਦੋ ਜਿਹੜੇ ਪੇਸ਼ੈਂਟ ਸੀਗੇ, ਉਹ ਸਿਵਲ ਹਸਪਤਾਲ ਪਹਿਲਾਂ ਸਿੰਘੋਵਾਲ ਰੈਫਰ ਕੀਤੇ ਸੀਗੇ ਜੀ, ਉੱਥੋਂ ਫਰਦਰ ਗਏ ਨੇ ਜੀ ਇਹ ਆਪਣੇ ਬੱਬਰੀ ਹਸਪੀਟਲ।
ਟੋਟਲ ਸਰ, ਜਿਹੜੇ ਆਪਣੇ ਕਿੰਨੇ ਲੋਕ ਜਿਹੜੇ ਆ, ਉਹਦੇ ਵਿੱਚ ਲੇਡੀਜ਼ ਕਿੰਨੇ ਸੀ ਤੇ ਜੈਂਟਸ ਕਿੰਨੇ ਜਿਹੜੇ ਜ਼ਖਮੀ ਹੋਏ ਆ?
ਜਿਹੜੇ ਵੀ ਇੰਜਰਡ ਨੇ, ਇਹਦੇ ਵਿੱਚ ਤਿੰਨ ਜਿਹੜੀਆਂ ਨੇ ਲੇਡੀਜ਼ ਨੇ ਤੇ ਇੱਕ ਜਿਹੜਾ ਹੈਗਾ ਜੈਂਟਸ।
ਜਿਹੜੇ ਕਾਰ ਸਵਾਰ ਸੀ, ਉਹ ਕਾਬੂ ਕਰ ਲਿਆ ਜੀ ਪੁਲਿਸ ਨੇ?
ਹਾਂ, ਮੌਕੇ ਤੋਂ ਕਾਬੂ ਕੀਤੇ ਨੇ ਜੀ, ਉਹਨਾਂ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਿੰਨੀ ਕੁ ਉਮਰ ਦੇ ਦੱਸ ਰਹੇ ਆ? ਕਹਿੰਦੇ ਬਹੁਤ ਘੱਟ ਉਮਰ ਦੇ ਸੀ ਜਿਹੜੇ ਕਾਰ ਚਾਲਕ ਸੀ।
ਇਹ ਤਾਂ ਕਲੀਅਰ ਕਰਕੇ ਤੁਹਾਨੂੰ ਦੱਸਾਂਗੇ ਤੁਹਾਨੂੰ ਵੀ ਕਿੰਨੀ ਉਹਦੀ ਏਜ ਹੈਗੀ ਹੈ।
ਠੀਕ।